ਇਹਦਾ ਵੀ ਰੇਟ ਚੈਲੰਜ ਆਨੇ ਦੀ ਕਾਰ ਨਹੀਂ ਮਿਲੇਗੀ ਕਿਤੋਂ ਵੀ।
6,75,000 ਦੀ,
6,75,000 ਦੀ ਕਾਰ ਦੇ ਦਿਆਂਗੇ।
7.5 ਦਾ ਲੋਨ,
7.5 ਦਾ ਲੋਨ ਕਰਾ ਦਿਆਂਗੇ। ਪਹਿਲੀ ਗੱਲ ਤਾਂ ਇਹੀ ਚੈਲੰਜ ਹੈ ਵੀ 675 ਦੇ ਵਿੱਚ ਤੁਹਾਨੂੰ 20 ਮਾਡਲ ਅਲਫਾ ਪੈਟਰੋਲ ਕਾਰ ਹੀ ਨਹੀਂ ਵਿਕਾਊ ਮਿਲਣੀ। ਲੋਕ 7.5 ਲੱਖ ਮੰਗਣਗੇ ਜੀ।
ਦੂਜਾ ਚੈਲੰਜ ਇਹ ਆ ਵੀ 75,000 ਨਾਲ ਦੇ ਕੇ ਤੋਰਾਂਗੇ, ਹੈ।
75,000 ਨਾਲ ਦੇ ਕੇ ਤੋਰਾਂਗੇ। ਸਾਡੇ 22 ਰਜਿਸਟਰਡ 23 ਹੈ ਜੀ, ਪੇਪਰ ਪੂਰੇ ਹੈ, PB01 number ਦੀ ਕਾਰ ਆ, 22 ਰਜਿਸਟਰਡ 23 ਆ, 80,000 ਚੱਲੀ ਹੈ, ਓਰੀਜਨਲ ਦੀ ਗਰੰਟੀ ਹੈ।
ਠੀਕ ਹੈ।
ਇਹ ਕਾਰ ਕੋਈ ਵੀਰ ਭਰਾ ਮੇਰਾ ਰੁਜ਼ਗਾਰ ਚਲਾਉਣਾ ਚਾਹੁੰਦਾ ਤਾਂ ਲੱਖ ਕੁ ਰੁਪਈਆ ਦੇ ਕੇ ਰੁਜ਼ਗਾਰ ਚਲਾ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਘੈਂਟ ਗੱਡੀਆਂ ਲੈ ਕੇ ਤੁਹਾਡੇ ਲਵੇ ਇੱਕ ਵਾਰੀ ਫੇਰ ਆ ਗਿਆ ਆਪਾਂ Ganpati Car Bazar ਬਾਈ ਹੁਣਾਂ ਕੋਲ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਰੇਟ ਬਾਈ ਅੱਜ ਦੀ ਵੀਡੀਓ 'ਚ ਇਹੋ ਜਿਹੇ ਦੇਣੇ ਆ ਆਪਾਂ।
ਮੈਂ ਕਹਿੰਦਾ ਜੀ ਤੁਹਾਨੂੰ ਪੱਕੇ ਪੰਜਾਬ ਨੰਬਰ ਦੀਆਂ, ਫਸਟ ਓਨਰ ਦੀਆਂ, ਘੱਟ ਚੱਲੀਆਂ ਤੇ ਕੰਪਨੀ ਰਿਕਾਰਡ ਨਾਲ ਚੱਲੀਆਂ ਕਾਰਾਂ ਦੇਵਾਂਗੇ। Non accidental, no repaint, not meter tamper.
ਠੀਕ ਹੈ ਬਾਈ,
ਇਹਦੀ ਗਰੰਟੀ ਰਿਟਰਨ ਦੇ ਵਿੱਚ ਲਿਖ ਕੇ ਮੋਹਰ ਲਾ ਕੇ ਦੇਵਾਂਗੇ ਜੀ ਆਪਾਂ। ਕੋਈ ਵੀ ਕਾਰ ਲੈ ਜਾਓ ਆਪਣੇ ਕੋਲ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸਫਾਰੀ ਗੱਡੀ ਦਿਖਾਉਣੇ ਆ ਤੇ ਰੇਟ ਇਹਦਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਯਾਰ ਇੰਨੇ ਘੱਟ ਪ੍ਰਾਈਸ ਦੇ ਵਿੱਚ ਗੱਡੀ ਕਿਵੇਂ ਵੇਚ ਰਿਹਾ ਬਾਈ। ਤੇ ਵੀਰੇ ਦੱਸਿਓ ਮਾੜਾ ਡਿਟੇਲ।
2022 ਮਾਡਲ ਹੈ ਜੀ, XZA plus optional, top end variant ਦੇ ਵਿੱਚ, ਡੀਜ਼ਲ ਹੈ ਜੀ, ਆਟੋ ਗੇਅਰ ਦੇ ਵਿੱਚ ਕਾਰ ਹੈ।
ਠੀਕ ਹੈ।
Bumper to bumper, not a single inch repaint, not a single scratch, non accidental the guarantee.
ਸਾਫ ਸੁਥਰੀ ਗੱਡੀ, ਜਮਾ ਨਵੀਂ।
ਬਿਲਕੁਲ ਨਵੀਂ ਦਾ ਮਤਲਬ ਨਵੀਂ, ਟੌਪ ਐਂਡ ਵੇਰੀਐਂਟ ਦੇ ਵਿੱਚ ਹੈ ਜੀ, ਜਿਹਦੇ ਵਿੱਚ ventilated seats, electronic seat, panoramic sunroof.
ਸਾਰਾ ਕੁਝ ਹੀ ਆ ਜਾਂਦਾ ਬਸ, ਕੋਈ ਕੱਚ ਰਹਿੰਦੀ ਨਹੀਂ।
ਹਾਂਜੀ, 7 ਸੀਟਰ ਦੇ ਵਿੱਚ ਕਾਰ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਆਟੋ ਗੇਅਰ ਦੇ ਵਿੱਚ ਕਾਰ ਆ ਜੀ, ਸਾਰਿਆਂ ਨਾਲੋਂ ਟੌਪ ਐਂਡ। ਹਾਂਜੀ,
ਠੀਕ ਹੈ ਵੀਰੇ, ਚੱਲੀ ਕਿੰਨੀ ਹੋਈ ਹੈ ਇਹ?
ਸਿਰਫ ਤੇ ਸਿਰਫ 35,000 ਕਿਲੋਮੀਟਰ, ਕੰਪਨੀ ਰਿਕਾਰਡ ਆਪਾਂ ਨਾਲ ਦੇਣਾ ਜੀ ਕਾਰ ਦਾ।
ਠੀਕ ਹੈ ਬਾਈ।
ਕੋਈ ਵੀ ਕਾਰ ਸਾਡੇ ਤੋਂ ਲਓ, ਕੰਪਨੀ ਰਿਕਾਰਡ ਤੁਹਾਨੂੰ ਨਾਲ ਕਢਾ ਕੇ ਦੇਣਾ ਜੀ ਆਪਾਂ।
ਤੇ ਵੀਰੇ ਹੁਣ ਇਹਦਾ ਰੇਟ ਦੇ ਦਿਓ ਇਹੋ ਜਿਹਾ ਵੀ ਅਗਲਾ ਕਹੇ ਵੀ ਯਾਰ ਹਾਂ ਵਾਕਈ।
ਟਾਇਰਾਂ ਨੂੰ ਵੀਰ ਨੂੰ ਕਹੂੰਗਾ ਟਾਇਰਾਂ ਨੂੰ ਨਿਗਾਹ ਮਰਾਓ, ਟਾਇਰ 35,000 ਚੱਲ ਕੇ ਘੱਟੋ ਘੱਟ 70 75 ਪੈਸੇ ਪਏ ਆ, ਅਲੋਏ ਵੀਲਾਂ ਤੱਕ ਦੇ, ਸਟੀਕਰ ਨਹੀਂ ਲਏ ਸਾਰਿਆਂ ਦੇ, ਸਟਿੱਪਣੀ ਅਨਯੂਜ਼ ਹੈ ਜੀ। ਇਹ ਕਾਰ ਅੱਜ ਸ਼ੋਰੂਮ ਦੇ ਵਿੱਚੋਂ ਲੈਣ ਜਾਵਾਂਗੇ ਤਾਂ ਇਹ ਕਾਰ ਮਿਲੂਗੀ ਅੱਜ 30 ਲੱਖ ਰੁਪਏ ਦੀ।
ਡਾਕਟਰ ਦੀ ਗੱਡੀ।
ਆਪਾਂ ਤੁਹਾਨੂੰ ਹੈਵੀ ਡਿਸਕਾਊਂਟ ਤੇ ਕਾਰ ਦੇ ਦਿਆਂਗੇ 15 ਲੱਖ ਤੇ 50,000 ਰੁਪਏ ਦੀ।
15.5 ਲੱਖ ਦੀ 22 ਮਾਡਲ ਸਫਾਰੀ, ਕੀ ਬਾਤ।
ਹਾਂਜੀ, ਜੇ ਆਪਾਂ ਲੋਨ ਦੀ ਗੱਲ ਕਰਾਂਗੇ, ਜ਼ੀਰੋ ਡਾਊਨ ਪੇਮੈਂਟ ਤੇ ਫੁੱਲ ਲੋਨ ਕਰਾ ਦਿਆਂਗੇ ਕਾਰ ਦਾ ਜੀ, ਸਾਰੇ ਦਾ ਸਾਰਾ ਹੀ ਲੋਨ ਕਰਾ ਦਿਆਂਗੇ।
ਸਾਰੇ ਦਾ ਸਾਰੀ ਲੋਨ।
ਇਸ ਕਾਰ ਦੇ ਉੱਪਰ 20 ਲੱਖ ਦਾ ਵੀ ਲੋਨ ਹੋ ਜਾਊਗਾ ਜੀ।
ਬਈ ਉਹ ਗੱਡੀ ਆ ਇਹ ਜਿਹਦੇ ਤੇ ਤੁਸੀਂ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਉਣਾ, ਇੱਕ ਵੀ ਰੁਪਈਆ ਦਿੱਤੇ ਬਿਨਾਂ ਗੱਡੀ ਘਰੇ ਲਿਜਾ ਸਕਦੇ ਹੋ।
ਬੰਦੇ ਦੀ ਕੈਪੇਬਿਲਿਟੀ ਬਣਦੀ ਹੋਵੇ 20 ਲੱਖ ਦੇ ਲੋਨ ਦੀ ਜਾਂ 15 ਲੱਖ ਦੇ ਲੋਨ ਦੀ, ਜ਼ੀਰੋ ਡਾਊਨ ਪੇਮੈਂਟ ਤੇ ਕਾਰ ਦੇ ਦਿਆਂਗੇ।
ਹਾਂ
ਮੀਟਰ ਦੀ ਤੇ ਰੀਪੇਂਟ ਦੀ ਸਾਡੀ ਰਿਟਰਨ ਦੇ ਵਿੱਚ ਗਰੰਟੀ ਹੋਊਗੀ ਜੀ।
ਠੀਕ ਹੈ ਵੀਰੇ,
ਸਕ੍ਰੈਚ ਕਿਤੇ ਵੀ ਕਾਰ ਦੇ ਉੱਪਰ ਛੋਟਾ ਮੋਟਾ ਵੀ ਹੈ ਨਹੀਂਗਾ। ਵੀਡੀਓ 'ਚ ਵੀ ਦੇਖ ਲਓ ਤੇ ਆ ਕੇ ਵੀ ਦੇਖੋਗੇ, ਤੁਹਾਨੂੰ ਸਕ੍ਰੈਚ ਨਹੀਂ ਮਿਲੂਗਾ ਕਾਰ ਦੇ ਉੱਪਰ।
ਬਿਲਕੁਲ ਬਾਈ ਬਿਲਕੁਲ। ਹੁਣ ਆਪਾਂ ਹੋਂਡਾ ਦੀ ਦਿਖਾ ਦਈਏ, WRV ਆ, ਕਿਹੜਾ ਮਾਡਲ?
ਹਾਂਜੀ, ਹੋਂਡਾ ਦੀ ਹੈ ਜੀ WRV, diesel ਦੇ ਵਿੱਚ ਕਾਰ ਆਈ, ਡੀਜ਼ਲ ਕਾਰਾਂ ਬੰਦ ਹੋ ਗਈਆਂ। ਟੋਪ ਐਂਡ ਵੇਰੀਐਂਟ ਹੈ VX, ਸਨਰੂਫ,
ਠੀਕ ਹੈ ਬਾਈ,
Touch panel, cruise control, push button start, alloy wheels, ਹਰ ਫੀਚਰ ਇਹਦੇ ਵਿੱਚ ਆ ਜਾਂਦਾ ਜੀ। ਹਾਂਜੀ।
ਅੰਦਰੋਂ ਕੰਡੀਸ਼ਨ ਆਪਾਂ ਚੈੱਕ ਕਰਾ ਰਹੇ।
ਇੰਟੀਰੀਅਰ ਦੀ ਗੱਲ ਕਰਾਂਗੇ, ਬਿਲਕੁਲ ਨਵਾਂ, ਨੀਟ ਐਂਡ ਕਲੀਨ ਇੰਟੀਰੀਅਰ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਜਮਾਂ ਨਵੀਂ ਗੱਡੀ ਹੈ। ਤੇ ਬਈ
50,000 ਚੱਲੀ ਹੈ ਜੀ, ਮੀਟਰ ਪੇਂਟ ਦੀ ਫੁੱਲ ਗਰੰਟੀ ਹੈ ਜੀ। ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 7 ਲੱਖ ਰੁਪਏ ਦੀ। 6.5 ਲੱਖ ਰੁਪਏ ਤੱਕ ਦਾ ਲੋਨ ਬੈਂਕ ਤੋਂ ਆਪਾਂ 1 ਮਿੰਟ 'ਚ ਹੀ ਕਰਾ ਦਿਆਂਗੇ ਜੀ।
50,000 ਦੇ ਕੇ ਗੱਡੀ ਲੈ ਜਾਣੀ ਆ।
ਹਾਂਜੀ, 50,000 ਦੇ ਕੇ ਗੱਡੀ ਦੇ ਦਿਆਂਗੇ। ਡੀਜ਼ਲ ਦੇ ਵਿੱਚ ਕਾਰ ਹੈ ਜੀ। ਜਿਹੜੇ ਰੇਟ ਦੱਸ ਰਹੇ ਆ, ਫਿਕਸ ਪ੍ਰਾਈਸ ਹੈ ਜੀ, ਇਹ 'ਚ ਨੈਗੋਸ਼ੀਏਬਲ ਨਹੀਂ ਹੋਣਾ ਜ਼ੀਰੋ ਵੀ।
ਠੀਕ ਹੈ ਬਈ।
ਜੋ ਪ੍ਰਾਈਸ ਹੈ, ਯੈਸ ਨੋ ਵਾਲੇ ਹੈ ਜੀ ਇਹ।
ਬਲੇਰੋ ਖੜੀ ਆ ਆਪਣੇ ਕੋਲ। ਨੰਬਰ ਪਹਿਲਾਂ ਤਾਂ ਨੰਬਰ ਚੈੱਕ ਕਰਾ ਦੇ, ਜਿਵੇਂ ਬਾਈ ਹੁਣਾਂ ਕੋਲੇ ਜ਼ਿਆਦਾਤਰ ਗੱਡੀਆਂ ਵਧੀਆ ਨੰਬਰਾਂ ਦੀ ਹੁੰਦੀਆਂ ਨੇ। 6200।
Pb 38 E 6200।
ਕਿਹੜਾ ਮਾਡਲ ਆ ਵੀਰੇ?
2021 ਮਾਡਲ ਹੈ।
ਠੀਕ ਹੈ।
ਟੌਪ ਐਂਡ ਵੇਰੀਐਂਟ ਹੈ, B6 optional. ਕੱਲਾ ਅਗਲਾ ਬੰਪਰ ਪੇਂਟ ਆ ਕਾਰ ਦਾ।
ਠੀਕ ਹੈ।
ਆਲ ਓਰੀਜਨਲ ਦੀ ਰਿਟਨ ਦੇ ਵਿੱਚ ਗਰੰਟੀ ਹੈ। 32,000 ਕਿਲੋਮੀਟਰ ਚੱਲੀ ਹੈ ਕੰਪਨੀ ਰਿਕਾਰਡ ਦੇ ਨਾਲ।
ਠੀਕ ਹੈ ਜੀ।
ਨਵੇਂ ਸੀਟ ਕਵਰ ਆ, ਨਵੀਂ ਮੈਟਿੰਗ ਹੈ।
ਇੱਕ ਬੰਪਰ ਪੇਂਟ ਆ ਬਾਈ ਫਰੰਟ ਵਾਲਾ।
ਫਰੰਟ ਵਾਲਾ ਬਸ।
ਬਾਈ ਦੀ ਜਿਵੇਂ ਗੱਲ ਆ, ਪਤਾ ਹੀ ਆ ਤੁਹਾਨੂੰ ਵੀ ਜਿਹੜੀ ਚੀਜ਼ ਹੈਗੀ ਆ, ਹਾਂ, ਜਿਹੜੀ ਚੀਜ਼ ਹੈਗੀ ਆ ਦੱਸ ਕੇ ਦਿੱਤੀ ਜਾਊ।
ਜਿਹੜੀ ਗੱਲ ਹੋਊਗੀ, ਰਿਟਨ 'ਚ ਗਰੰਟੀ ਹੋਊਗੀ ਜੀ।
ਇਹ ਨਹੀਂ ਹੈਗਾ ਕਿ ਵੀ ਤੁਹਾਨੂੰ ਕਹਿਤਾ ਵੀ ਸਾਰੀ ਰੀਜਨਲ, ਕਿਤੇ ਪੇਂਟ ਨਹੀਂ।
ਨਾਲ ਦੇ ਹੀ ਟਾਇਰ ਹੈ ਤੇ ਅਲੋਏ ਵੀਲ ਐਕਸਟਰਾ ਲੱਗੇ ਹੋਏ ਆ ਜੀ ਪੰਜੋ।
ਬਿਲਕੁਲ ਜੀ ਬਿਲਕੁਲ। ਤੇ ਵੀਰੇ ਰੇਟ ਇਹਦਾ?
ਇਹ ਰੇਟ ਹੈ ਜੀ ਛੋਟਾ ਜਿਹਾ ਰੇਟ ਇੱਕੋ ਹੀ, ਇਹ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 8 ਲੱਖ ਤੇ 70,000 ਰੁਪਏ ਦੀ। 8 ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਜੀ। ਜਿਹੜੀਆਂ ਗੱਲਾਂ ਕਵਾਂਗੇ, ਮੀਟਰ ਦੀ, ਪੇਂਟ ਦੀ, ਐਕਸੀਡੈਂਟਲ ਦੀ, ਰਿਟਨ ਦੇ ਵਿੱਚ ਗਰੰਟੀ ਲਿਖ ਕੇ ਦੇਵਾਂਗੇ ਜੀ।
ਬਸ ਤੁਹਾਨੂੰ ਕਿਸੇ ਵੀ ਗੱਡੀ ਦਾ ਨੰਬਰ ਪੁੱਛਣ ਦੀ ਲੋੜ ਨਹੀਂ ਵੀ ਕਿੱਥੋਂ ਦਾ, ਪੰਜਾਬ ਦਾ ਹੀ ਮਿਲੂਗਾ।
ਹਾਂਜੀ,
ਐਕਸੀਡੈਂਟ ਪੁੱਛਣ ਦੀ ਲੋੜ ਨਹੀਂ, ਨਹੀਂ ਹੋਊਗੀ। ਪੇਂਟ ਪੁੱਛਣ ਦੀ ਲੋੜ ਨਹੀਂ, ਨਹੀਂ ਹੋਊਗੀ।
ਓਰੀਜਨਲ ਮਿਲੂਗੀ।
ਜੇ ਕਿਤੇ ਕੋਈ ਮਾੜਾ ਮੋਟਾ ਪੀਸ ਬੰਪਰ ਪੇਂਟ ਆ ਤਾਂ ਉਹ ਬਾਈ ਹੁਣੀ, ਹਾਂ, ਕੋਈ ਪੇਂਟ ਨਹੀਂ ਹੁੰਦਾ।
ਬੰਪਰ ਹੋਏਗਾ ਦੱਸਾਂਗੇ ਪੀਸ, ਕੋਈ ਪੇਂਟ ਨਹੀਂ ਹੁੰਦਾ ਸਾਡੇ ਕੋਲ ਕਾਰ ਦਾ ਜੀ।
ਤੇ ਅੱਗੇ ਬਾਈ ਕਰੇਟਾ, ਇਹਦਾ ਵੀ ਨੰਬਰ ਸੋਹਣਾ। ਪਹਿਲਾਂ ਨੰਬਰ ਚੈੱਕ ਕਰਾ ਯਾਰ, 0096,
2018, ਟੌਪ ਐਂਡ ਦੇ ਵਿੱਚ ਆਟੋਮੈਟਿਕ ਸਨਰੂਫ ਵਾਲੀ ਕਾਰ।
2018।
18, 70,000 ਕਿਲੋਮੀਟਰ ਚੱਲੀ ਹੈ, 77,000, ਆਲ ਓਰੀਜਨਲ ਦੀ ਗਰੰਟੀ ਹੈ, ਇਕੱਲੇ ਬੰਪਰਾਂ ਦੀਆਂ ਕੋਨੀਆਂ ਤੋਂ ਬਿਨਾ।
ਠੀਕ ਹੈ ਜੀ। ਠੀਕ ਹੈ,
ਹਾਂਜੀ, ਡਾਇਮੰਡ ਕੱਟ ਅਲੋਏ ਵੀਲ, ਨਵੇਂ ਟਾਇਰ, ਫੁੱਲ ਫੰਕਸ਼ਨ ਵਰਕਿੰਗ, ਦੋਨੇ ਚਾਬੀਆਂ, ਸਰਵਿਸ ਬੁੱਕ, ਨਵੇਂ seat cover, neat and clean interior.
ਕਰੋ ਵੀ ਚੈੱਕ ਅੰਦਰੋਂ।
18 ਦੇ ਨਵੰਬਰ ਮਹੀਨੇ ਦੀ ਕਾਰ ਹੈ ਜੀ।
ਠੀਕ ਹੈ ਬਾਈ।
ਹਾਂਜੀ, ਡੀਜ਼ਲ ਦੇ ਵਿੱਚ ਹੈ ਜੀ। ਜੇ ਆਪਾਂ ਇਹ ਕਾਰ ਦੇ ਰੇਟ ਦੀ ਗੱਲ ਕਰਾਂਗੇ ਤਾਂ ਇਹ ਕਾਰ ਦੇ ਦਿਆਂਗੇ 10 ਲੱਖ ਤੇ 85,000 ਰੁਪਏ ਦੀ।
10,85,000,
9 ਤੋਂ 9.5 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ।
ਬਸ 70-75 ਹਜ਼ਾਰ ਇਹਦੇ ਲਈ ਲੈ ਕੇ ਆਉਣਾ ਤੁਸੀਂ।
ਹਾਂਜੀ।
ਅੱਗੇ ਆ ਗਈ ਟਾਟਾ।
ਟਾਟਾ ਦੀ ਨੈਕਸੋਨ ਹੈ ਜੀ, ਪੈਟਰੋਲ ਦੇ ਵਿੱਚ। ਹੈਵੀ ਡਿਸਕਾਊਂਟ ਤੇ ਕਾਰ ਆ, ਡਾਕਟਰ ਦੀ ਕਾਰ ਆ, 2023 ਦੇ 8ਵੇਂ ਮਹੀਨੇ ਦੀ ਹੈ।
ਡਾਕਟਰ ਦੀ ਗੱਡੀ ਹੈ ਵੀਰੇ।
ਫਸਟ ਓਨਰ ਹੈ ਜੀ, 12,000 ਕਿਲੋਮੀਟਰ ਚੱਲੀ ਹੈ, ਟੌਪ ਐਂਡ ਪੈਟਰੋਲ ਦੇ ਵਿੱਚ ਆਟੋਮੈਟਿਕ ਹੈ ਜੀ ਇਹ।
ਅੱਛਾ, ਪੈਟਰੋਲ ਚ ਆਟੋਮੈਟਿਕ।
ਪੈਟਰੋਲ ਦੇ ਵਿੱਚ ਟੌਪ ਆਟੋਮੈਟਿਕ ਹੈ ਜੀ।
XZA+ optional, ਹਾਂਜੀ।
ਲਓ ਵੀ, ਕੰਡੀਸ਼ਨ ਅੰਦਰੋਂ ਚੈੱਕ ਕਰੋ। 12,000 ਚੱਲੀ ਆ ਸਿਰਫ, ਨਵੀਂ ਗੱਡੀ ਆ ਜਮਾਂ ਹੀ।
ਆਟੋ ਗੇਅਰ ਦੇ ਵਿੱਚ ਹੈ ਜੀ।
ਤੇ ਇਹਦਾ ਰੇਟ ਵੀਰੇ?
ਇਹ 9 ਲੱਖ ਤੇ 15,000 ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ।
ਹਾਂਜੀ, ਸਰਵਿਸ ਰਿਕਾਰਡ ਨਾਲ ਚੱਲੀ ਆ।
ਇਹਦੇ ਤਾਂ ਮੈਨੂੰ ਲੱਗਦਾ ਪੂਰੇ ਲੋਨ ਹੋ ਜੂ।
ਲੋਨ 100% ਲੋਨ ਕਰਵਾ ਦਿਆਂਗੇ ਜੀ।
ਇਹ ਵੀ ਆਧਾਰ ਕਾਰਡ ਤੇ ਪੈਨ
ਆਧਾਰ ਕਾਰਡ, ਪੈਨ ਕਾਰਡ ਲਿਆਓ, 100% ਫੰਡਿੰਗ ਹੋ ਜੂਗੀ। PB 47F 6899, Punjab ਦਾ ਜੀਰੇ ਦਾ ਨੰਬਰ ਹੈ ਜੀ।
ਠੀਕ ਹੈ ਬਾਈ, ਅੱਗੇ ਫੇਰ ਕਰੇਟਾ ਆ ਗਈ ਨਵੇਂ
ਉਸ ਤੋਂ ਬਾਅਦ ਆ ਗਈ ਜੀ ਕਰੇਟਾ, ਨਿਊ ਸ਼ੇਪ ਦੇ ਵਿੱਚ, 2021 ਦੀ ਮੈਨੂਫੈਕਚਰਿੰਗ ਹੈ, 2022 ਰਜਿਸਟਰਡ ਹੈ ਜੀ।
ਠੀਕ ਹੈ ਬਾਈ।
PB 91 N 9990, ਲੁਧਿਆਣੇ ਦਾ ਫਸਟ ਓਨਰ ਕਾਰ ਹੈ ਜੀ। ਨਵੀਂ ਦਾ ਮਤਲਬ ਨਵੀਂ।
ਠੀਕ ਹੈ ਬਾਈ, ਚੱਲੀ
ਮੀਟਰ ਰੀਡਿੰਗ ਦੀ ਗੱਲ ਕਰਾਂਗੇ ਤਾਂ ਚੱਲੀ ਹੈ ਸਿਰਫ ਤੇ ਸਿਰਫ 42,000 ਕਿਲੋਮੀਟਰ।
ਠੀਕ ਹੈ ਜੀ। ਅੰਦਰੋਂ ਬਾਈ ਕੰਡੀਸ਼ਨ ਚੈੱਕ ਕਰੋ।
ਬਿਲਕੁਲ neat and clean, touch panel, steering ਤੇ ਕੰਟਰੋਲ, ਕਰੂਜ਼ ਕੰਟਰੋਲ ਵਰਕਿੰਗ ਚ, ਬੈਕ ਕੈਮਰਾ, ਅਸੈਸਰੀ ਲੱਗੀ ਵੀ ਹੈ ਜੀ ਕਾਰ ਨੂੰ।
ਤੇ ਰੇਟ ਵੀਰੇ?
ਇਹ ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਾਂਗੇ ਇੱਕੋ ਛੋਟਾ ਜਿਹਾ ਰੇਟ 11 ਲੱਖ ਤੇ 75,000 ਰੁਪਏ ਦੀ। 10.5 ਤੋਂ ਪੌਣੇ 11 ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਕਰਵਾ ਦਿਆਂਗੇ ਜੀ।
ਲਓ ਮਿੱਤਰੋ, ਜਿਹਨੂੰ ਚਾਹੀਦੀ ਆ ਕਰੇਟਾ ਚੱਕ ਲਓ।
ਇਹ ਜੋ ਰੇਟ ਦੱਸ ਰਹੇ ਹਾਂ, ਯੈਸ ਨੋ ਵਾਲੇ ਫਿਕਸ ਪ੍ਰਾਈਸ ਰੇਟ ਹੈ ਜੀ।
ਠੀਕ ਆ ਬਾਈ, ਤੇ ਅੱਗੇ ਬਈ ਵਰਨਾ, ਜਿਹਦੇ ਬਿਨਾ ਨੰਬਰ ਚੈੱਕ ਕਰੋ।
ਜਮਾਂ ਹੀ ਨਹੀਂ ਸਰਨਾ। 2019 ਰਜਿਸਟਰਡ ਵੀ, ਸਿਰਫ 36,000 ਕਿਲੋਮੀਟਰ ਚੱਲੀ।
36,000, ਕੀ ਬਾਤ ਹੈ।
ਆਲ ਓਰੀਜਨਲ ਦੀ ਗਾਰੰਟੀ, ਬੰਪਰ ਟੂ Bumper the, neat and clean interior.
ਕਿਹੜਾ? Variant ਕਿਹੜਾ ਹੈ?
ਇਹ SX ਜੀ।
SX, top ਤੋਂ ਇੱਕ ਥੱਲੇ। ਲਓ ਵੀ ਚੈੱਕ ਕਰੋ ਅੰਦਰੋਂ ਗੱਡੀ ਜਮਾਂ ਸਾਫ ਸੁਥਰੀ ਨਵੀਂ ਗੱਡੀ ਹੈ। ਬਾਈਆਂ ਕੋਲੇ ਹੁੰਦੀ ਖੈਰ ਨਵੀਂ ਹੀ ਨੇ ਗੱਡੀਆਂ ਜਿੰਨੀਆਂ ਵੀ ਹੁੰਦੀਆਂ।
ਅਨਟੱਚ ਦੀ ਗਾਰੰਟੀ ਹੈ ਜੀ, ਫਸਟ ਓਨਰ ਆ, ਫੁੱਲ ਇੰਸ਼ੋਰਡ ਆ, 36,000 ਚੱਲੀ ਹੈ।
ਤੇ ਵੀਰੇ ਰੇਟ?
ਜੇ ਆਪਾਂ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 9,75,000 ਰੁਪਏ ਦੀ। 9 ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ ਜੀ।
ਇਹਦੇ ਲਈ ਵੀ 75,000 ਹੀ ਲੈ ਕੇ ਆਉਣਾ।
75,000 ਡਾਊਨ ਪੇਮੈਂਟ ਦੇਣੀ ਪਊਗੀ, first owner, bumper to bumper genuine, full insurance.
ਤੇ ਅੱਗੇ ਬਾਈ ਟੋਇਟਾ।
ਉਸ ਤੋਂ ਬਾਅਦ ਆ ਗਈ ਜੀ ਟੋਇਟਾ ਦੀ ਇਟਿਓਸ, 11 11 2016।
ਠੀਕ ਹੈ।
ਅਨਟੱਚ ਦੀ ਗਾਰੰਟੀ, ਬੰਪਰ ਟੂ ਬੰਪਰ, ਸਿਰਫ ਚੱਲੀ ਹੈ 33,000 ਕਿਲੋਮੀਟਰ।
33,000।
ਹਾਂਜੀ।
ਠੀਕ ਹੈ।
ਨਾਲ ਦੇ ਟਾਇਰ ਹੈ ਜੀ, ਫੁੱਲ ਤਸੱਲੀ ਕਰਾ ਕੇ ਦੇਵਾਂਗੇ ਓਰੀਜਨਲ ਦੀ ਤੇ ਚੱਲੀ ਦੀ।
ਠੀਕ ਹੈ ਬਾਈ।
ਨਵੀਂ ਦਾ ਮਤਲਬ ਨਵੀਂ ਹੈ ਜੀ, ਬਿਲਕੁਲ ਨਵੀਂ।
ਕੰਡੀਸ਼ਨ ਅੰਦਰੋਂ ਚੈੱਕ ਕਰੋ ਮਿੱਤਰੋ।
ਆ ਚਾਬੀ ਲਾ ਕੇ ਮੀਟਰ ਚੈੱਕ ਕਰਾ ਦਿਓ।
ਨਵੀਂ ਗੱਡੀ ਆ ਜਮਾ।
33,000 ਦਾ ਮਤਲਬ 33,000 ਚੱਲੀ ਹੈ ਕੰਪਨੀ ਰਿਕਾਰਡ ਦੇ ਨਾਲ।
ਮੀਟਰ ਚੈੱਕ ਕਰਾ ਦੇ ਅੱਗੇ ਕਰਕੇ, 33,000 ਚੱਲੀ ਆ ਸਿਰਫ। ਠੀਕ ਹੈ। ਤੇ ਰੇਟ ਵੀਰੇ ਦਾ?
ਇਹ ਯੈਸ ਨੋ ਦੇ ਵਿੱਚ 6 ਲੱਖ ਦੀ ਮਿਲੇਗੀ ਜੀ, 100 ਰੁਪਿਆ ਵੀ ਘੱਟ ਨਹੀਂ ਹੋਣਾ ਜੀ।
100 ਰੁਪਿਆ ਵੀ ਨਹੀਂ?
100 ਰੁਪਿਆ ਵੀ ਘੱਟ ਨਹੀਂ ਹੋਣਾ। 6 ਲੱਖ ਦੀ, 2016 11ਵੇਂ ਮਹੀਨੇ ਦੀ, GXD, untouch ਦੀ ਗਾਰੰਟੀ ਹੈ ਜੀ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ, ਫਿਰ ਉਹਨੂੰ ਕੀ ਫਾਇਦਾ?
ਉਹਨੂੰ ਆਫਰ ਇਹ ਮਿਲੂਗਾ, ਜਿਹੜਾ ਵੀਡੀਓ ਦੇਖ ਕੇ ਸਕਰੀਨਸ਼ਾਟ ਲਿਆਊਗਾ, ਉਹਨੂੰ ਕੋਈ ਵੀ ਕਾਰ ਮੇਥੋਂ ਪਰਚੇਜ਼ ਕਰਕੇ ਲੈ ਜਾ, ਉਹਨੂੰ ਪੈਟਰੋਲ ਡੀਜ਼ਲ ਕਾਰ ਦਾ ਡੀਜ਼ਲ ਦੀ, ਪੈਟਰੋਲ ਕਾਰ ਦਾ ਪੈਟਰੋਲ ਦੀ ਟੈਂਕੀ ਫੁੱਲ ਦੇ ਦਿਆਂਗੇ ਜੀ।
ਟੈਂਕੀ ਫੁੱਲ ਮਿਲ ਜੂਗੀ। ਚਲੋ,
ਆਫਰ ਇਹ ਹੈ, ਰੇਟ ਨੋਟ ਨੈਗੋਸ਼ੀਏਬਲ ਹੈ।
ਠੀਕ ਹੈ ਬਾਈ।
ਵੀ ਰੇਟ ਘੱਟ ਵੱਧ ਨਹੀਂ ਹੋਣਾ।
ਅੱਗੇ i20 ਕਿਹੜਾ ਮਾਡਲ ਆ ਵੀਰੇ?
i20 2018 12ਵੇਂ ਮਹੀਨੇ ਦੀ ਹੈ, bumper to bumper genuine paint ਦੀ ਕਾਰ ਆ, ਸਿੰਗਲ ਸਕ੍ਰੈਚ ਵੀ ਕਾਰ ਦੇ ਉੱਪਰ ਹੈ ਨਹੀਂ। ਜੇ ਕੋਈ ਬੰਦਾ ਬੰਪਰ ਸਿੰਗਲ ਇੰਚ ਵੀ ਪੇਂਟ ਸਾਬਤ ਕਰ ਦੇ, ਉਹਨੂੰ ਕਾਰ ਫ੍ਰੀ ਦੇ ਦਿਆਂਗੇ ਜੀ।
ਠੀਕ ਹੈ।
ਹਾਂਜੀ, ਜੇ ਮੀਟਰ ਰੀਡਿੰਗ ਦੀ ਗੱਲ ਕਰਾਂਗੇ, ਚੱਲੀ ਆ ਸਿਰਫ ਤੇ ਸਿਰਫ 24,000, ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਹੈ ਜੀ।
ਡੀਜ਼ਲ ਦੀ?
ਡੀਜ਼ਲ ਕਾਰਾਂ ਨਵੀਆਂ ਬੰਦ ਹੋ ਗਈਆਂ, ਆਪਣੇ ਕੋਲ ਘੱਟ ਚੱਲੀਆਂ ਕਾਰਾਂ ਹਾਜ਼ਰ ਆ ਸਿਰਫ ਜੀ।
ਲਓ ਮਿੱਤਰੋ, ਚੈੱਕ ਕਰੋ ਮੀਟਰ ਇਹਦਾ।
ਸਿੰਗਲ ਇੰਚ ਬੰਪਰ ਵੀ ਪੇਂਟ ਹੋਵੇ ਤਾਂ ਕਾਰ ਫ੍ਰੀ ਦੇ ਦਿਆਂਗੇ ਜੀ।
ਅੱਛਾ।
ਹਾਂਜੀ।
ਮਤਲਬ ਪੂਰਾ ਚੈਲੰਜ।
ਮੈਂ ਕਹਿੰਦਾ ਫੁੱਲ ਚੈਲੰਜ ਹੈ ਜੀ।
ਲਓ ਮਿੱਤਰੋ, ਆ ਜਾਓ ਫਿਰ, ਜੇ ਗੱਡੀ ਫ੍ਰੀ ਚ ਲੈਣੀ ਆ ਤਾਂ ਬੰਪਰ ਪੇਂਟ ਲੱਭ ਲਓ ਤੁਸੀਂ ਇਹਦਾ।
ਸਾਬਤ ਕਰੋ ਵੀ ਪੇਂਟ ਅਨਟੱਚ ਦੀ ਗਾਰੰਟੀ ਦਾ ਮਤਲਬ ਗਾਰੰਟੀ। ਸਟਿਪਨੀ ਸਟੁਪਨੀ ਆ ਦੇਖੋ ਜੀ, ਹੀਰੇ ਵਰਗੀ ਅਨਯੂਜ਼।
ਕੀ ਬਾਤ ਹੈ।
ਫੁੱਲ ਬੀਮਾ, 12ਵੇਂ ਮਹੀਨੇ ਦੀ 18, PB 28 ਮਲੇਰਕੋਟਲੇ ਦਾ ਨੰਬਰ ਆ। ਰਿਕਾਰਡ ਚੈੱਕ ਕਰਾ ਕੇ ਵੀਰ ਮੇਰਾ ਕੋਈ ਆ ਸਕਦਾ ਜਿਹਨੇ ਕਾਰ ਲੈਣੀ ਹੈ। ਯੈਸ ਨੋ ਦੇ ਵਿੱਚ ਕਾਰ ਦੇ ਦੂੰਗਾ 6 ਲੱਖ ਤੇ 65,000 ਰੁਪਏ ਦੀ। 6 ਲੱਖ, 6 ਤੋਂ 6.25 ਲੱਖ ਤੱਕ ਦਾ ਲੋਨ ਕਰਾ ਦੂੰ ਕਾਰ ਦੇ ਉੱਪਰ।
ਮੈਂ 40 50 ਹਜ਼ਾਰ ਰੁਪਇਆ ਲੈ ਕੇ ਆਉਣਾ।
ਡੀਜ਼ਲ ਦੇ ਵਿੱਚ ਕਾਰ ਹੈ ਜੀ, ਮੈਗਨਾ ਪਲੱਸ ਹੈ ਜੀ ਇਹ। ਹਾਂਜੀ, 50 60,000 ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ। Not a single inch paint, not a single kilometre meter tamper.
ਠੀਕ ਹੈ ਬਾਈ, ਤੇ ਅੱਗੇ ਫੇਰ ਨਵੇਂ ਮਾਡਲ ਚ ਆ ਗਈ ਨਾ?
ਨਵੇਂ ਮਾਡਲ ਚ ਆ ਗਈ ਫਿਰ i20 ਜੀ।
ਠੀਕ ਹੈ।
ਆਸਤਾ ਆਪਸ਼ਨਲ ਡੀਜ਼ਲ, ਦਸੰਬਰ ਦੀ ਮੈਨੂਫੈਕਚਰਿੰਗ ਹੈ, ਰਜਿਸਟਰਡ 2023 ਹੈ।
ਠੀਕ ਹੈ।
PB 12 paid number ਹੈ ਜੀ, 41,000 ਕਿਲੋਮੀਟਰ ਚੱਲੀ ਹੈ, ਬੰਪਰ ਟੂ ਬੰਪਰ ਇਹਦੀ ਵੀ ਓਰੀਜਨਲ ਦੀ ਗਾਰੰਟੀ ਹੈ ਜੀ।
41,000 ਚੱਲੀ ਆ, ਸਨਰੂਫ ਵਾਲਾ ਮਾਡਲ ਆ।
ਸਨਰੂਫ, 6 ਏਅਰ ਬੈਗ,
ਲਓ ਵੀ।
ਏਅਰ ਪਿਉਰੀਫਾਇਰ, ਸਾਰੇ function, push button, touch panel, ਸਾਰੇ ਫੰਕਸ਼ਨ ਵਰਕਿੰਗ ਦੇ ਵਿੱਚ ਆ। ਡਾਇਮੰਡ ਕੱਟ ਅਲੋਏ ਵੀਲ ਹੈ ਜੀ।
70 ਮੈਟ ਵੀ ਰੱਖੇ ਹੋਏ ਆ।
ਹਾਂਜੀ।
ਰੇਟ ਵੀਰੇ?
ਰੇਟ ਯੈਸ ਨੋ ਦੇ ਵਿੱਚ 9 ਲੱਖ ਤੇ 75,000 ਦੀ ਕਾਰ ਦੇ ਦਿਆਂਗੇ ਜੀ। 9 ਲੱਖ ਰੁਪਏ ਤੱਕ ਦਾ ਲੋਨ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਵਾ ਦਿਆਂਗੇ ਜੀ। 2022 registered 23, diesel, first owner, full insured.
ਲਓ ਵੀ, i20 ਦੇ ਚਾਹਵਾਨਾਂ ਲਈ ਨਵੀਂ ਗੱਡੀ।
ਜੀ, ਟੋਇਟਾ ਦੀ ਗਲਾਂਜ਼ਾ।
ਅੱਛਾ, ਗਲੈਂਜਾ।
ਮੋਸਟ ਡਿਮਾਂਡੇਬਲ ਕਾਰ ਹੈ ਜੀ, VIP number ਦੇ ਨਾਲ ਲੈ ਕੇ ਆਏ ਆ। ਆਲ ਓਰੀਜਨਲ ਦੀ ਗਾਰੰਟੀ, PB 7900700 ਪੇਡ ਨੰਬਰ ਹੈ, ਆਲ ਓਰੀਜਨਲ ਦੀ ਗਾਰੰਟੀ ਹੈ।
ਕਿਆ ਬਾਤ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਵਾਓ। ਨਵੀਂ ਦਾ ਮਤਲਬ ਨਵੀਂ, ਸਿਰਫ 51,000 ਕਿਲੋਮੀਟਰ ਚੱਲੀ ਹੈ ਜੀ।
ਟਾਇਰ ਜਮਾਂ ਹੀ ਨਵੇਂ ਹੈ।
ਨਵੇਂ ਟਾਇਰ ਆ, 51,000 ਕਿਲੋਮੀਟਰ ਚੱਲੀ ਹੈ ਜੀ।
ਲਓ ਵੀ, ਚੈੱਕ ਕਰੋ। ਤੇ ਰੇਟ ਵੀਰੇ ਦਾ?
ਇਹ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਜੀ 6 ਲੱਖ ਤੇ 60,000 ਰੁਪਏ ਦੀ।
6 ਲੱਖ 60,000।
51,000 ਚੱਲੀ ਹੈ ਜੀ ਕਾਰ।
ਕੀ ਬਾਤ ਹੈ।
ਆਹ ਦੇਖੋ ਜੀ, ਮੀਟਰ ਚੈੱਕ ਕਰਵਾਓ ਜੀ। 51,300 ਕਿਲੋਮੀਟਰ ਚੱਲੀ ਹੈ, ਆਲ ਓਰੀਜਨਲ ਦੀ ਗਾਰੰਟੀ ਹੈ, ਫਸਟ ਓਨਰ ਆ, ਫੁੱਲ ਇੰਸ਼ੋਰਡ ਹੈ।
ਨਵੀਂ ਦਾ ਮਤਲਬ ਨਵੀਂ ਹੈ, ਜੀ ਵੇਰੀਐਂਟ ਦੇ ਵਿੱਚ ਹੈ ਜੀ ਇਹ।
ਠੀਕ ਹੈ ਵੀਰੇ।
6 ਲੱਖ ਤੇ 60,000 ਦੀ ਕਾਰ ਦੇ ਦਿਆਂਗੇ, 6 ਲੱਖ ਤੱਕ ਦਾ ਲੋਨ ਕਰਾ ਦਿਆਂਗੇ। ਤਾਜ਼ਾ ਬੀਮਾ ਫੁੱਲ ਹੋਇਆ, 11 ਮਹੀਨੇ ਦਾ ਬੀਮਾ ਪਿਆ ਜੀ।
ਤੇ ਅੱਗੇ ਸੈਂਟਰੋ?
ਅੱਗੇ ਆ ਗਈ ਸੈਂਟਰੋ ਆਟੋ ਗੇਅਰ ਦੇ ਵਿੱਚ ਜੀ।
ਨਵੀਂ ਮਾਡਲ ਦੇ ਵਿੱਚ।
ਨਵੇਂ ਮਾਡਲ ਦੇ ਵਿੱਚ ਆਟੋਮੈਟਿਕ ਸੈਂਟਰੋ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, 15,000 ਚੱਲੀ ਹੈ, ਬੰਪਰ ਟੂ ਬੰਪਰ ਜੈਨੂਇਨ the guarantee ਹੈ ਜੀ।
ਠੀਕ ਹੈ ਬਾਈ, 15,000 ਹੀ ਚੱਲੀ ਆ?
ਸਿਰਫ 15,000 ਚੱਲੀ ਹੈ।
ਚੱਲੀ ਬਹੁਤ ਘੱਟ ਆ ਨਾ।
12ਵੇਂ ਮਹੀਨੇ ਦੀ 2021 ਹੈ ਜੀ।
ਆ ਜਾ ਅੰਦਰੋਂ ਦਿਖਾ ਦੇ ਬਈ ਇੱਧਰ ਨੂੰ ਆ ਕੇ। ਆਟੋ ਗੇਅਰ ਦੇ ਵਿੱਚ ਆ ਇਹ ਗੱਡੀ ਬਈ, ਉਹਨਾਂ ਵਾਸਤੇ ਆ ਜਿਨ੍ਹਾਂ ਨੇ ਘੱਟ ਚਲਾਉਣੀ ਆ।
ਘੱਟ ਚਲਾਉਣੀ ਹੈ ਤੇ ਲੋਕਲ ਅਗਲਾ ਕਹਿੰਦਾ ਵੀ ਮੰਨ ਲਓ ਆਟੋਮੈਟਿਕ ਕਾਰ ਦੇ ਲੋਕ ਸ਼ੌਕੀਨ ਆ, ਜਿਵੇਂ ਟੀਚਰ ਵਗੈਰਾ ਲੇਡੀਜ਼ ਲੈ ਲੈਂਦੀਆਂ।
ਹਾਂ,
5,50,000 ਦੀ ਕਾਰ ਦੇ ਦਿਆਂਗੇ, 5 ਲੱਖ ਤੱਕ ਦਾ ਲੋਨ ਕਰਾ ਦਿਆਂਗੇ, ਬੰਪਰ ਟੂ ਬੰਪਰ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ ਜੀ।
ਇਹ i20 ਆ ਗਈ।
i20 ਹੈ ਜੀ, ਨਿਕਲੀ ਹੋਈ ਹੈ 25/1/2023 ਨੂੰ।
23, ਠੀਕ ਹੈ।
25/1/2023 ਨੂੰ ਨਿਕਲੀ ਵੀ ਹੈ ਜੀ, ਮੈਨੂਫੈਕਚਰਿੰਗ 2022 ਦੀ ਹੈ।
22/23।
ਸਪੋਰਟਸ ਪਲੱਸ ਹੈ ਤੇ ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ 12,000 ਕਿਲੋਮੀਟਰ।
ਸਿਰਫ 12,000।
ਸਿਰਫ 12,000 ਚੱਲੀ ਹੈ ਜੀ।
ਠੀਕ ਹੈ ਬਾਈ।
ਨਵੀਂ ਦਾ ਮਤਲਬ ਨਵੀਂ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ। PB 65 number ਦੀ ਕਾਰ ਹੈ, 12,700 ਚੱਲੀ ਵੀ ਹੈ ਜੀ, ਜਿਹਦੇ ਵਿੱਚ cruise control, automatic climate control, back camera, touch panel ਸਾਰੇ ਫੰਕਸ਼ਨ ਆ ਜਾਂਦੇ ਆ। ਡੈਸ਼ ਕੈਮ ਲੱਗਿਆ ਹੋਇਆ ਜੀ ਅੱਗੇ, ਇਹ ਐਕਸੈਸਰੀ ਦੇ ਵਿੱਚ ਲਵਾਇਆ ਹੋਇਆ ਹੈ। ਅਲੋਏ ਵੀਲ ਐਕਸਟਰਾ ਲੱਗੇ ਹੋਏ ਆ ਜੀ ਤੇ ਯੋਕੋਹਾਮਾ ਦੇ ਟਾਇਰ ਐਕਸਟਰਾ ਪਏ ਹੋਏ ਆ ਜੀ। 12,000 ਚੱਲੀ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ।
ਠੀਕ ਹੈ ਵੀਰੇ। ਤੇ ਦੇਣ
ਜੇ ਕਾਰ ਦੀ ਗੱਲ ਕਰਾਂਗੇ ਰੇਟ ਦੀ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 9 ਲੱਖ ਤੇ 30,000 ਰੁਪਏ ਦੀ ਕਾਰ ਦੇ ਦਿਆਂਗੇ।
9,30,000,
9.30 ਦੀ ਕਾਰ ਦੇ ਦਿਆਂਗੇ, 9 ਲੱਖ ਦਾ ਹੀ ਲੋਨ ਕਰਾ ਦਿਆਂਗੇ ਜੀ।
30,000 ਰੁਪਇਆ ਦੇ ਕੇ ਗੱਡੀ ਲੈ ਕੇ ਜਾਣੀ ਆ ਤੁਸੀਂ। ਤੇ ਅੱਗੇ ਵੀਰੇ
ਅਗਲੇ ਪਾਸੇ ਆ ਗਈ ਜੀ ਵੈਗਨਾਰ, 2021 ਦਸੰਬਰ ਮਹੀਨੇ ਦੀ ਕਾਰ ਹੈ, ਸਿਰਫ ਚੱਲੀ ਹੈ 10,000 ਕਿਲੋਮੀਟਰ।
ਵੈਗਨਾਰ। 10,000, ਜਮਾ ਨਵੀਂ ਪਈ ਹੈ ਨਾ ਗੱਡੀ।
ਹਾਂਜੀ, ਜਮਾਂ ਨਵੀਂ ਹੈ, VXI option ਵਾਲਾ ਜੀ, double air bag, company music system, ਚਾਰੇ ਪਾਵਰ ਵਿੰਡੋ। ਨਵੀਂ ਦਾ ਮਤਲਬ ਨਵੀਂ ਹੈ ਜੀ।
ਜਿਹੜੇ ਮੇਰੇ ਵੀਰ ਵੈਗਨਾਰ ਭਾਲਦੇ ਆ, ਇਦੂ ਵਧੀਆ ਵੈਗਨਾਰ ਨਹੀਂ ਮਿਲਣੀ।
ਮੋਸਟ ਡਿਮਾਂਡੇਬਲ ਕਾਰ ਹੈ ਜੀ ਇਹ ਵੀ। ਨਵੀਂ ਦਾ ਮਤਲਬ ਨਵੀਂ ਹੈ, ਬੰਪਰ ਟੂ ਬੰਪਰ ਇਹਨਾਂ ਦੀ ਇਹਦੀ ਵੀ ਗਾਰੰਟੀ ਹੈ। ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 5,10,000 ਰੁਪਏ ਦੀ, 4.5 ਤੋਂ 4.75 ਲੱਖ ਰੁਪਏ ਤੱਕ ਦਾ ਬੈਂਕ ਤੋਂ ਇਹਦੇ ਉੱਪਰ ਲੋਨ ਕਰਵਾ ਦਿਆਂਗੇ ਜੀ। ਕੋਈ ਵੀਰ ਭਰਾ ਮੇਰਾ ਰਿਕਾਰਡ ਚੈੱਕ ਕਰਾ ਕੇ ਕਾਰ ਲੈਣ ਆ ਸਕਦਾ।
ਠੀਕ ਹੈ,
PB 91 P 7034 ਪਹਿਲੇ ਨਾਂ ਤੇ ਆ, ਫਸਟ ਓਨਰ ਆ, ਫੁੱਲ ਬੀਮਾ।
ਠੀਕ ਹੈ ਬਾਈ। ਤੇ ਇੱਧਰ ਫੇਰ ਵੈਗਨਾਰ ਆ ਗਈ।
ਫਿਰ ਵੈਗਨਰ ਆ ਗਈ ਜੀ 2000, ਇਹ ਵੀ 21 ਮਾਡਲ ਹੈ, ਨਿਕਲੀ 22 ਚ ਹੋਈ ਹੈ, ਕਲਰ ਇਹਦਾ ਗ੍ਰੇ ਹੈ, ਐਕਸਟਰਾ ਅਲੋਏ ਵੀ ਲੱਗੇ ਹੋਏ ਜੀ ਇਹਦੇ। ਇਹ 30,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਵੀ ਹੈ, ਨਵੇਂ ਸੀਟ ਕਵਰ ਹੈ ਇਹਦੇ, ਬਿਲਕੁਲ ਨਵੀਂ ਕਾਰ ਹੈ ਜੀ ਇਹ ਵੀ।
ਠੀਕ ਹੈ ਵੀਰੇ। ਰਿਕਾਰਡ ਨਾਲ ਚੱਲੀਆਂ ਹੋਈਆਂ ਗੱਡੀਆਂ ਨੇ ਸਾਰੀਆਂ ਹੀ।
ਜੈਨੂਨ ਸਾਰੀਆਂ ਕਾਰਾਂ ਕੰਪਨੀ ਰਿਕਾਰਡ ਦੀ ਗਾਰੰਟੀ ਹੈ ਜੀ ਆਪਣੀ ਸਾਰੀਆਂ ਕਾਰਾਂ ਦੀ।
ਠੀਕ ਹੈ ਵੀਰੇ।
ਜੇ ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਸਿਰਫ ਤੇ ਸਿਰਫ 4,90,000 ਰੁਪਏ ਚ, 4.5 ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਕਰਵਾ ਦਿਆਂਗੇ ਜੀ।
4.5 ਲੱਖ ਦਾ।
ਅਲੋਏ ਵੀਲ ਇਹਦੇ ਐਕਸਟਰਾ ਲੱਗੇ ਹੋਏ ਨਾਲ, ਕੰਪਨੀ ਵੱਲੋਂ ਨਹੀਂ ਆਉਂਦੇ ਜੀ।
40,000 ਰੁਪਏ ਲੈ ਕੇ ਆਉਣਾ। ਲੈ ਇੱਧਰ ਆਹ ਦਿਖਾ ਆਪਣਾ ਇਨੋਵਾ।
ਹਾਂਜੀ,
ਇਹ ਕਿੰਨੇ ਮਾਡਲ ਆ ਵੀਰੇ?
2015 ਮਾਡਲ ਹੈ ਜੀ ਇਨੋਵਾ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, ਆਲ ਓਰੀਜਨਲ ਦੀ ਰਿਟਨ ਦੇ ਵਿੱਚ ਗਾਰੰਟੀ ਹੈ। 1 ਲੱਖ ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ, 8 ਸੀਟਰ ਦੇ ਵਿੱਚ ਹੈ ਜੀ।
ਠੀਕ ਹੈ।
ਵੀ ਵੇਰੀਐਂਟ ਹੈ, ਟੌਪ ਵਾਲਾ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ। ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਬਿਲਕੁਲ ਨਵਾਂ ਵਰਗਾ ਇੰਟੀਰੀਅਰ, ਬਿਲਕੁਲ ਨਵੇਂ ਵਰਗਾ।
ਲਓ ਮਿੱਤਰੋ, ਕਰੋ ਚੈੱਕ, ਜਮਾ ਨਵੀਂ ਗੱਡੀ ਆ। ਤੇ ਰੇਟ ਵੀਰੇ ਦਾ?
ਜੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ 9,75,000 ਦੀ ਕਾਰ ਦੇ ਦਿਆਂਗੇ, 8 ਤੋਂ 8.5 ਲੱਖ ਰੁਪਏ ਦਾ ਲੋਨ ਕਰਾ ਲਿਆਂਗੇ। ਇਹਦੀ ਗਾਰੰਟੀ ਰਿਟਨ ਦੇ ਵਿੱਚ ਹੋਊਗੀ, ਲਿਖਤ ਚ, ਮੀਟਰ ਦੀ, ਰੀਪੇਂਟ ਦੀ, ਐਕਸੀਡੈਂਟਲ ਦੀ। ਕੱਲੀ ਕੱਲੀ ਚੀਜ਼ ਚੈੱਕ ਕਰਵਾ ਕੇ ਗੱਡੀ ਡਿਲੀਵਰ ਕਰਾਂਗੇ ਜੀ ਆਪਾਂ, ਕੱਲੀਆਂ ਹਵਾ 'ਚ ਗੱਲਾਂ ਨਹੀਂ ਕਰਾਂਗੇ ਜੀ।
ਬਿਲਕੁਲ ਠੀਕ ਹੈ, ਠੀਕ ਹੈ।
ਹਾਂ,
ਤੇ ਇੱਧਰ ਆ ਗਈ ਬਈ ਨਵੇਂ ਮਾਡਲ 'ਚ ਕਰੇਟਾ।
ਕਰੇਟਾ SX variant ਦੇ ਵਿੱਚ ਆ ਗਈ ਜੀ, 2021 ਮਾਡਲ ਹੈ, VIP paid number ਹੈ 0090। ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਤੇ ਸਿਰਫ 46,000। ਹਾਂਜੀ, 46,000 ਚੱਲੀ ਹੈ, ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਇਹਦੀ ਵੀ। ਡੀਜ਼ਲ ਦੇ ਵਿੱਚ ਕਾਰ ਹੈ, ਪੈਨੋਰਾਮਿਕ ਸਨਰੂਫ ਵਾਲੀ।
ਲਓ ਵੀ, ਕਰੋ ਚੈੱਕ ਕੰਡੀਸ਼ਨ ਅੰਦਰ।
46,000 ਚੱਲੀ ਹੈ ਕਾਰ ਜੀ।
ਤੇ ਰੇਟ ਵੀਰੇ ਦਾ?
ਇਹ ਦੇ ਦਿਆਂਗੇ ਯੈਸ ਨੋ ਦੇ ਵਿੱਚ 14,35,000 ਰੁਪਏ ਦੀ, 13 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ ਜੀ।
1,35,000 ਲੈ ਕੇ ਆਉਣਾ।
ਹਾਂਜੀ, ਪਰ ਬੰਦੇ ਦੀ ਕੈਪੇਬਿਲਿਟੀ ਬਣਦੀ ਹੋਵੇ ਵੀ ਲੋਨ ਉਹਨੂੰ ਹੁੰਦਾ ਹੋਵੇ। ਮੰਨ ਲਓ ਕਈ ਬੰਦਿਆਂ ਦੀ ਕਾਲਿੰਗ ਆਉਂਦੀ ਹੈ, ਫੁੱਲ ਲੋਨ ਕਰਾ ਦਿਓ, ਵੀ ਇਹਨੇ ਦਾ ਸਿਸਟਮ ਨਹੀਂ ਬਣਦਾ ਹੁੰਦਾ, ਵੀ ਉਹਨੂੰ ਲੋਨ ਜਾਂ ਜ਼ਮੀਨ ਚਾਹੀਦੀ ਹੈ ਜਾਂ ਕੋਈ ਜੋਬ ਚਾਹੀਦੀ ਹੈ ਜੀ ਬੰਦੇ ਦੀ, ਫੇਰ ਹੀ ਬੈਂਕ ਨੇ 13 ਲੱਖ ਦਾ ਲੋਨ ਦੇਣਾ ਜੀ।
ਬਿਲਕੁਲ। ਜੋਬ ਚਾਹੀਦੀ ਆ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਆਪਾਂ ਜੇ ਕਿਸੇ ਨੂੰ ਪੈਸੇ ਦੇਣੇ ਆ ਤਾਂ ਇਹ ਤਾਂ ਹੋਵੇ ਨਾ ਰਿਟਰਨ ਮੁੜਨ ਦੇ, ਹਾਂ, ਗਾਰੰਟੀ ਤਾਂ ਹੋਵੇ ਵੀ ਕਿੱਥੋਂ ਬੰਦਾ ਮੋੜੂਗਾ।
ਵੀ ਵਾਪਸ ਮੁੜਨ ਦੇ, ਹਾਂਜੀ, ਚਾਹ। ਹਾਂਜੀ ਹਾਂਜੀ।
ਬਿਲਕੁਲ ਬਾਈ, ਜ਼ਰੂਰੀ ਨੇ ਇਹ ਗੱਲਾਂ ਤਾਂ। ਅੱਗੇ ਫੇਰ i20 ਆ ਗਈ, ਇਹ ਕਿੰਨੇ ਮਾਡਲ ਆ? 15।
i20 ਹੈ ਜੀ, 2015 ਮਾਡਲ ਹੈ ਜੀ, ਬਿਲਕੁਲ ਨਵੀਂ ਕਾਰ ਹੈ, 72,000 ਚੱਲੀ ਹੈ।
ਠੀਕ ਹੈ,
ਹਲਕੇ ਫੁਲਕੇ ਬੰਪਰਾਂ ਤੋਂ ਬਿਨਾਂ ਵੀ ਇੱਕ ਦੋ ਪੀਸ ਟੱਚਿੰਗ ਹੈਗੇ ਆ ਕਾਰ ਦੇ, ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ।
ਅਪਰੋਕਸੀਮੇਟਲੀ 85,000 ਕਿਲੋਮੀਟਰ ਚੱਲੀ ਹੈ, ਸਪੋਰਟਸ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਠੀਕ ਹੈ ਵੀਰੇ।
ਯੈਸ ਨੋ ਦੇ ਵਿੱਚ 5,25,000 ਰੁਪਏ ਦੀ ਕਾਰ ਦੇ ਦਿਆਂਗੇ ਜੀ ਆਪਾਂ।
5,25,000 ਦੀ।
ਹਾਂਜੀ, ਲੋਨ 4 ਤੋਂ 4.5 ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਜੀ।
ਲਓ ਵੀ ਕੰਡੀਸ਼ਨ, 4 ਤੋਂ 4.5 ਲੱਖ ਦਾ ਲੋਨ ਹੋ ਜਾਊਗਾ।
ਹਾਂਜੀ
70-75 ਹਜ਼ਾਰ ਰੁਪਈਆ ਲੈ ਕੇ ਤੁਸੀਂ ਆਉਣਾ, ਗੱਡੀ ਤੁਸੀਂ ਘਰੇ ਲਿਜਾ ਸਕਦੇ ਹੋ।
ਹਾਂਜੀ।
ਅੱਗੇ ਬਈ ਆਹ ਗੱਡੀ ਦਾ ਮੈਂ ਕਹਣਾ ਪਹਿਲਾਂ ਤਾਂ ਇਹਦੇ ਅਲਾਏ ਚੈੱਕ ਕਰਾ ਯਾਰ, ਮੈਂ ਕਹਣਾ ਬਾਹਲੇ ਹੀ ਸੋਹਣੇ ਲੱਗਦੇ ਨੇ।
ਇਹ ਹੈ ਜੀ ਸਿਆਜ਼, ਟੌਪ ਐਂਡ ਵੇਰੀਐਂਟ ਦੇ ਵਿੱਚ, ਅਲਫਾ ਮਾਡਲ ਦੇ ਵਿੱਚ, ਪੈਟਰੋਲ ਜੀ, ਬਿਲਕੁਲ ਨਵੀਂ ਕਾਰ ਆ, VIP number ਹੈ, ਨਵੇਂ ਅਲਾਏ ਵੀਲ ਆ, ਨਵੇਂ ਟਾਇਰ ਹੈ, ਆਲ ਓਰੀਜਨਲ ਦੀ ਰਿਟਨ ਦੇ ਵਿੱਚ ਗਾਰੰਟੀ ਹੈ।
ਡੀਜ਼ਲ ਆ ਪੈਟਰੋਲ ਚ? ਨੰਬਰ ਦੇਖੋ 3100।
ਅੰਦਰੋਂ ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਵਾਓ। ਪੈਟਰੋਲ ਦੇ ਵਿੱਚ ਹੈ, ਫੁੱਲ ਇੰਸ਼ੋਰਡ ਆ ਕਾਰ ਦਾ, ਦੋਨੇ ਚਾਬੀਆਂ, ਸਰਵਿਸ ਬੁੱਕ, ਸਭ ਕੁਝ ਹੈਗਾ। ਇਹ ਆਪਣੇ ਕੋਲ ਹੁਣੇ ਆਈ ਹੈ ਕਾਰ।
ਠੀਕ ਹੈ।
ਮੰਨ ਲਓ ਕੋਈ ਸਿਗਮਾ ਨਹੀਂ, ਕੋਈ ਡੈਲਟਾ ਨਹੀਂ, ਕੋਈ ਜ਼ੈਟਾ ਨਹੀਂ, ਇਹ ਅਲਫਾ ਮਾਡਲ ਦੇ ਵਿੱਚ। ਅਲਫਾ ਮਾਡਲ ਲੈਣਾ ਹੋਵੇ ਨਵਾਂ ਜੇ 13 ਲੱਖ ਰੁਪਏ ਦਾ, ਆਪਾਂ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 6,75,000 ਰੁਪਏ ਦੀ, 7.5 ਲੱਖ ਦਾ ਲੋਨ ਕਰਾ ਦਿਆਂਗੇ ਜੀ।
ਠੀਕ ਹੈ। ਤੇ ਆਪਾਂ ਕਿੰਨੇ ਦੀ ਦਵਾਂਗੇ?
ਇਹਦਾ ਵੀ ਰੇਟ ਚੈਲੰਜ ਆਨੇ ਦੀ ਕਾਰ ਨਹੀਂ ਮਿਲੇਗੀ ਕਿਤੋਂ ਵੀ।
6,75,000 ਦੀ,
6,75,000 ਦੀ ਕਾਰ ਦੇ ਦਿਆਂਗੇ।
7.5 ਦਾ ਲੋਨ।
7.5 ਦਾ ਲੋਨ ਕਰਾ ਦਿਆਂਗੇ। ਪਹਿਲੀ ਗੱਲ ਤਾਂ ਇਹੀ ਚੈਲੰਜ ਹੈ ਵੀ 675 ਦੇ ਵਿੱਚ ਤੁਹਾਨੂੰ 20 ਮਾਡਲ ਅਲਫਾ ਪੈਟਰੋਲ ਕਾਰ ਹੀ ਨਹੀਂ ਵਿਕਾਊ ਮਿਲਣੀ। ਲੋਕ 7.5 ਲੱਖ ਮੰਗਣਗੇ ਜੀ।
ਦੂਜਾ ਚੈਲੰਜ ਇਹ ਆ ਵੀ 75,000 ਨਾਲ ਦੇ ਕੇ ਤੋਰਾਂਗੇ ਹੈ।
75,000 ਨਾਲ ਦੇ ਕੇ ਤੋਰਾਂਗੇ, 7.5 ਲੱਖ ਦਾ ਲੋਨ ਕਰਾ ਦਿਆਂਗੇ ਕਾਰ।
ਕੀ ਬਾਤ ਹੈ। ਲਓ ਵੀ ਮਿੱਤਰੋ, ਆਹ ਗੱਡੀ ਤੇ ਤਾਂ ਤੁਸੀਂ ਪੈਸੇ ਨਾਲ ਲੈ ਕੇ ਜਾਓਗੇ।
ਨਾਲੇ ਮੋਸਟ ਡਿਮਾਂਡੇਬਲ ਕਾਰ ਆ ਜੀ ਸਿਆਜ਼, ਹਾਈਬ੍ਰਿਡ ਦੇ ਵਿੱਚ ਆਂਦੀ ਹੈ ਜੀ ਇਹ।
ਸੋਹਣੀ ਬਹੁਤ ਆ ਬਈ ਗੱਡੀ,
ਹਾਂਜੀ, ਕਲਰ ਵੀ ਚਿੱਟਾ, ਅਲੋਏ ਵੀਲ ਪਲਾਟੀ ਦੇ ਜਮਾਂ ਨਵੇਂ ਆ, ਟਾਇਰ ਜਮਾਂ ਨਵੇਂ ਆ।
ਕੀ ਬਾਤ ਹੈ। ਵੈਨਿਊ।
ਵੈਨਿਊ 2021, ਹਲੇ ਆਪਣੇ ਕੋਲ ਵੀਰੇ ਕਾਰਾਂ ਸਿਆਜ਼, i20, Wagon R ਆਈਆਂ ਹੀ ਹਾਲੇ ਕੋਈ ਵਾਸ਼ਿੰਗ ਨਹੀਂ ਹੋਈਆਂ ਹੈਗੀਆਂ, ਉਵੇਂ ਹੀ ਦਿਖਾ ਦਿੰਨੇ ਆ। ਬਿਲਕੁਲ ਨਵੀਂ ਕਾਰ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ, ਸਨਰੂਫ ਵਾਲੀ ਹੈ, SX variant top model ਦੇ ਵਿੱਚ।
ਠੀਕ ਹੈ,
ਨਵੀਂ ਦਾ ਮਤਲਬ ਨਵੀਂ ਹੈ। ਆਈਡੀਆ 50,000 ਕਿਲੋਮੀਟਰ ਦੇ ਘਰਾਂ ਚੱਲੀ ਵੀ ਹੈ ਕਾਰ ਜੀ।
ਠੀਕ ਹੈ ਬਈ,
ਆਲ ਓਰੀਜਨਲ ਦੀ ਗਾਰੰਟੀ ਹੈ, ਬੰਪਰ ਟੂ ਬੰਪਰ, ਬੰਪਰ ਵੀ ਪੇਂਟ ਹੋਵੇ ਆਪਣੀ ਫੁੱਲ ਗਾਰੰਟੀ ਹੈ।
ਠੀਕ ਹੈ।
ਡੀਜ਼ਲ ਦੇ ਵਿੱਚ ਹੈ 1.5। ਹਾਂਜੀ, ਜੇ ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 9,85,000 ਰੁਪਏ ਦੀ,
ਤੇ ਰੇਟ ਬਈ 9,85,000 ਦੀ।
8.5 ਤੋਂ 9 ਲੱਖ ਦਾ ਲੋਨ ਕਰਾ ਦਿਆਂਗੇ ਜੀ।
ਮੈਂ ਉਹੀ 85,000 ਰੁਪਇਆ ਲੈ ਕੇ ਆਉਣਾ।
11/6/2021 ਪਹਿਲੇ ਨਾਂ ਦੀ ਕਾਰ ਆ, ਡੀਜ਼ਲ ਦੇ ਵਿੱਚ ਹੈ ਜੀ, SX variant. ਹਾਂਜੀ,
ਜੇ ਤੁਹਾਡਾ ਸਿਬਲ ਬਾਈ ਸਹੀ ਆ ਨਾ, ਤੁਸੀਂ ਲੱਖ ਤੋਂ ਥੱਲੇ ਰੁਪਈਏ ਲੈ ਆ ਕੇ ਜਿਹੜੀ ਮਰਜ਼ੀ ਗੱਡੀ ਲਿਜਾ ਸਕਦੇ।
ਕੋਈ ਵੀ ਵੀਰ ਭਰਾ ਮੇਰਾ ਵੀਡੀਓ ਦੇਖਦਾ, ਗੱਡੀ ਪਸੰਦ ਕਰਦਾ, ਸਾਡੇ ਸਕਰੀਨ ਤੇ ਚੱਲਦੇ ਨੰਬਰਾਂ ਉੱਤੇ ਕੰਟੈਕਟ ਕਰਕੇ ਟੋਕਨ ਕਰਕੇ ਗੱਡੀ ਬੁੱਕ ਕਰਵਾ ਸਕਦਾ ਜੀ। ਕਈ ਵਾਰੀ ਬੰਦਾ ਪ੍ਰੋਗਰਾਮ ਬਣਾਉਂਦਾ ਰਹਿੰਦਾ, ਗੱਡੀ ਉਹਦੇ ਆਉਂਦੇ ਨੂੰ ਵਿਕ ਜਾਂਦੀ ਹੈ ਜੀ।
ਵਿਕ ਜਾਂਦੀ ਆ, ਵਿਕ ਜਾਂਦੀ ਆ ਬਾਈ, ਵਿਕ ਜਾਂਦੀ ਆ।
ਹਾਂਜੀ ਹਾਂਜੀ, ਚੰਗੀ ਗੱਡੀ ਸਾਨੂੰ 10-20 ਹਜ਼ਾਰ ਰੁਪਇਆ ਟੋਕਨ ਦੇ ਕੇ ਬੁੱਕ ਕਰਵਾ ਦਿਓ ਜੀ।
ਚੰਗੀ ਗੱਡੀ ਨਹੀਂ ਖੜਦੀ ਬਾਈ। ਬਿਲਕੁਲ।
ਜੇ ਤੁਹਾਡਾ ਲੋਨ ਹੋ ਗਿਆ ਤਾਂ ਗੱਡੀ ਲੈ ਜਾਓਗੇ, ਜੇ ਲੋਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੁਹਾਡਾ ਟੋਕਨ ਉਵੇਂ ਹੀ ਵਾਪਸ ਆ ਜਾਊਗਾ ਜਿਹੜੇ ਖਾਤੇ 'ਚ ਆਇਆ ਹੋਊਗਾ ਜੀ।
ਵਾਪਸ ਹੋ ਜੂ। ਬਿਲਕੁਲ ਜੀ, ਬਿਲਕੁਲ।
1 ਰੁਪਿਆ ਵੀ ਕਾਟ ਨਹੀਂ ਕੱਟੀ ਜਾਣੀ ਜੀ ਉਹਦੀ।
ਠੀਕ ਹੈ ਵੀਰੇ। ਤੇ ਅੱਗੇ ਬਾਈ ਆ ਗਈ 7002 ਨੰਬਰ ਦੀ ਸਵਿਫਟ।
ਸਵਿਫਟ ਹੈ ਜੀ, 2018 ਰਜਿਸਟਰਡ 19, ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਹੈ ਜੀ।
ਅਲਾਏ ਬੜੇ ਚੱਕਵੇਂ ਪਵਾਇਆ,
ਅਲੋਏ ਟਾਇਰ ਬਿਲਕੁਲ ਨਵੇਂ ਹੈ, ਟੱਚ ਪੈਨਲ ਨਵਾਂ ਲੱਗਿਆ ਹੋਇਆ, ZDI ਹੈ, ਪੁਸ਼ ਬਟਨ ਸਟਾਰਟ ਹੈ।
ਪੁਸ਼ ਬਟਨ ਸਟਾਰਟ, ZDI।
ਹਾਂਜੀ, ਨਵੀਂ ਦਾ ਮਤਲਬ ਨਵੀਂ ਹੈ, 53,000 ਕਿਲੋਮੀਟਰ ਚੱਲੀ ਹੈ ਜੀ।
ਕੀ ਬਾਤ ਹੈ। ਮਾਡਲ ਕਿਹੜਾ ਦੱਸਿਆ?
2018 ਰਜਿਸਟਰਡ 19।
18/19।
ਹਾਂਜੀ,
ਲਓ ਮਿੱਤਰੋ, ਸਵਿਫਟ ਵਾਲਿਆਂ ਨੂੰ ਆਫਰ ਆ, ਗੱਡੀ ਜਮਾਂ ਨਵੀਂ ਗੱਡੀ ਹੈ। ਦੇਖੋ ਵੀ
ਇਹ ਵੀ ਬਸ ਸਿੰਗਲ ਪੀਸ ਹੈ ਸਾਡੇ ਕੋਲ ਕੁਝ ਟਾਈਮ ਦੀ ਮਹਿਮਾਨ। ਇਹ ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 7 ਲੱਖ ਰੁਪਏ ਦੀ, 6 ਲੱਖ ਰੁਪਏ ਦਾ ਲੋਨ ਕਰਾ ਦਿਆਂਗੇ ਜੀ ਇਹਦਾ।
7 ਲੱਖ ਦੀ, ਲੱਖ ਰੁਪਈਏ ਦੇ ਕੇ ਗੱਡੀ ਲਿਜਾ ਸਕਦੇ ਹੋ।
ਹਾਂਜੀ, ਅਸੈਸਰੀ ਸਾਰੀ ਨਾਲ ਹੀ ਮਿਲਣੀ ਹੈ ਜੋ ਲੱਗੀ ਵੀ ਹੈ ਜੀ।
ਠੀਕ ਹੈ ਬਾਈ। ਆਹ ਬਾਈ ਤੁਹਾਡੇ ਲਈ ਤੋਹਫਾ ਗੱਡੀ ਲੈ ਕੇ ਆਇਆ। ਪਹਿਲਾਂ ਤਾਂ ਨੰਬਰ ਚੈੱਕ ਕਰੋ, 90 ਤੇ 80।
Pb 31 Mansa ਦਾ ਨੰਬਰ ਹੈ, ਪੱਕੇ ਪੰਜਾਬ ਨੰਬਰ ਦੀ ਹੈ, 2013 ਰਜਿਸਟਰਡ 14 ਜੀ। ਸਿੰਗਲ ਇੰਚ ਵੀ ਕਿਤੋਂ ਪੇਂਟ ਹੋਵੇ ਕਾਰ ਫ੍ਰੀ ਲੈ ਜਾਓ।
ਹਾਂ, ਫ੍ਰੀ ਲੈ ਜਾਓ।
ਮੀਟਰ ਬੈਕ ਹੋਵੇ, ਚੱਲੀ ਹੈ ਸਿਰਫ 56,000।
ਠੀਕ ਹੈ ਬਾਈ।
ਕੈਪਟਨ ਸੀਟਾਂ ਦੇ ਵਿੱਚ ਕਾਰ ਆ, ਸਟਿੱਪਣੀ ਅਨਯੂਜ਼ ਆ, ਸਾਡੇ ਟਾਇਰ ਜਮਾਂ ਨਵੇਂ ਆ। ਇੰਟੀਰੀਅਰ ਵੀਰ ਨੂੰ ਕਹੂੰਗਾ ਅੰਦਰੋਂ ਇੱਕ ਵਾਰੀ ਮੇਰੇ ਕਹਿਣ ਤੇ ਚੈੱਕ ਜ਼ਰੂਰ ਕਰਵਾਵੇ।
ਤੁਸੀਂ ਬਾਈ ਅੱਜ ਤੱਕ ਦੇਖੀ ਨਹੀਂ ਹੋਣੀ 13 ਮਾਡਲ ਗੱਡੀ ਜਿਹੜੀ ਵੀ ਚੱਲੀ 56,000 ਹੋਵੇ ਤੇ ਦੂਜੀ ਜਿਹੜੀ ਇੰਚ ਵੀ ਕਿਤੋਂ ਪੇਂਟ ਨਾ ਹਾਂ, ਜੇ ਤੁਸੀਂ ਫ੍ਰੀ ਚ ਵੀ ਜੇ ਤੁਸੀਂ ਲੱਭ ਲਓਗੇ ਨਾ ਕਿਤੋਂ ਪੇਂਟ ਤਾਂ ਗੱਡੀ ਫ੍ਰੀ ਲੈ ਜਿਓ।
ਤੇ ਚੱਲੀ 56,000 ਹੋਵੇ, ਇੰਚ ਵੀ ਪੇਂਟ ਨਾ ਹੋਵੇ। ਚਾਬੀ ਲਾ ਕੇ ਮੀਟਰ ਚੈੱਕ ਕਰਾਓ ਜੀ, ਚਾਬੀ ਲਾ ਕੇ। ਤੇ ਗੱਡੀ ਫ੍ਰੀ।
ਆ ਜਾਓ, ਲੱਭ ਲਓ। ਬਾਈ ਨੇ ਫੁੱਲ ਚੈਲੰਜ ਕੀਤਾ ਵੀ ਲੱਭ ਲਓ ਤੇ ਲੈ ਜਾਓ।
ਫੁੱਲ ਚੈਲੰਜ ਆ ਜੀ, ਸਿੰਗਲ ਇੰਚ ਵੀ ਲੋਹੇ ਦਾ ਪੀਸ ਪੇਂਟ ਹੋਵੇ
ਹਾਂ, 56,000 ਗੱਡੀ ਚੱਲੀ ਹੋਈ ਹੈ। ਤੇ ਵੀਰੇ ਰੇਟ
ਸਾਰਾ ਆਸੇ ਪਾਸੇ ਘੁਮਾ ਕੇ ਵੀਰ ਨੂੰ ਕਹੂੰਗਾ ਚੈੱਕ ਕਰਾਓ ਕਾਰ ਦੀ।
ਕਰਾ ਬਈ ਚੈੱਕ। ਤੇ ਰੇਟ ਵੀਰੇ ਹੁਣ ਇਹੋ ਜਿਹਾ ਦੇ ਦਿਓ ਤੋਹਫੇ ਵਾਲਾ ਹੀ।
ਇਹ ਆਪਾਂ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 6,70,000 ਰੁਪਏ ਦੀ। ਡਿਸਕਾਊਂਟ 100 ਵੀ ਨਹੀਂ ਹੋਣਾ। ਜਿਹੜਾ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਟੈਂਕੀ ਡੀਜ਼ਲ ਦੀ ਫੁੱਲ ਮਿਲੂਗੀ ਬਸ।
ਟੈਂਕੀ ਫੁੱਲ ਕਰਾ ਕੇ ਦੇਣਗੇ।
ਰੇਟ ਦੇ ਵਿੱਚ ਨਹੀਂ ਹੋ ਗਿਆ 100 ਵੀ ਰੁਪਿਆ ਘੱਟ।
ਠੀਕ ਹੈ ਬਾਈ।
6,70,000 ਰੁਪਏ ਦੀ ਮਿਲੂਗੀ। ਕੋਈ ਬੰਦਾ ਅੰਨੀ ਕੇ ਕਾਰ ਵੀ ਪੇਂਟ ਦੱਸ ਦੇ ਲੋਹੇ ਦਾ ਪੀਸ ਤਾਂ ਕਾਰ ਫ੍ਰੀ ਲੈ ਜੇ।
ਠੀਕ ਹੈ ਬਾਈ। ਤੇ ਅੱਗੇ ਆ ਗਈ ਸਕਾਰਪੀਓ, ਨੰਬਰ ਬਾਈ ਇਹਦਾ ਵੀ ਘੈਂਟ ਆ 9200। ਮਾਡਲ ਕਿੰਨਾ ਵੀਰੇ ਇਹ?
ਇਹ 2016 ਮਾਡਲ ਹੈ ਜੀ।
ਠੀਕ ਹੈ।
ਇਹਦੀ ਵੀ ਗਾਰੰਟੀ ਹੈ ਜੀ, ਅਗਲੇ ਬੰਪਰ ਤੋਂ ਬਿਨਾ ਕਿਤੋਂ ਪੇਂਟ ਨਿਕਲੇ ਤਾਂ। 95,000 ਚੱਲੀ ਹੈ, ਪੇਡ ਨੰਬਰ ਦੀ ਹੈ। ਫੁੱਲ ਬੀਮਾ ਕਾਰ ਦਾ। ਨਵੀਂ ਦਾ ਮਤਲਬ ਨਵੀਂ। ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਵਾਓ। ਕੈਪਟਨ ਸੀਟਾਂ ਦੇ ਵਿੱਚ ਹੈ, S10।
S10।
ਹਾਂਜੀ।
ਠੀਕ ਹੈ ਬਾਈ। ਲਓ ਮਿੱਤਰੋ, ਕਰੋ ਚੈੱਕ ਕੰਡੀਸ਼ਨ। ਸੀਟ ਕਵਰ ਵੀ ਜਮਾ ਨਵੇਂ ਹੀ ਨੇ।
ਜਮਾ ਨਵੀਂ ਕੈਪਟਨ ਸੀਟਾਂ ਦੇ ਵਿੱਚ ਕਾਰ ਆ। ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ। ਇੱਕੋ ਗੱਲ, 10,95,000 ਦੀ ਕਾਰ ਦੇ ਦਿਆਂਗੇ, 10 ਲੱਖ ਦਾ ਲੋਨ ਕਰਾ ਦਿਆਂਗੇ।
95,000 ਰੁਪਈਆ ਲੈ ਕੇ ਆਉਣਾ ਤੇ 16 ਮਾਡਲ ਦੀ ਲਿਸ਼ਕਦੀ ਕਾਰ ਸਕਾਰਪੀਓ S10 captain ਸੀਟਾਂ ਵਾਲੀ ਤੁਸੀਂ ਘਰੇ ਲੈ ਜਾਓ। ਆ ਬਾਈ ਤੁਹਾਡੇ ਲਈ ਕੰਮਕਾਜ ਵਾਲੀ ਗੱਡੀ ਲੈ ਕੇ ਆਏ ਆ। ਕਈ ਵੀਰ ਫੋਨ ਕਰਕੇ ਕਹਿੰਦੇ ਹੁੰਦੇ ਨੇ ਬਾਈ ਕੋਈ ਪੀਲੀ ਪਲੇਟ ਵਾਲੀ ਗੱਡੀ ਚਾਹੀਦੀ ਆ, ਜਿਹੜਾ ਟੈਕਸੀ ਸਟੈਂਡ 'ਚ ਬੰਦਾ ਪਾ ਸਕੇ, ਦਿੱਲੀ ਏਅਰਪੋਰਟ ਨੂੰ ਚਲਾ ਸਕੇ।
ਇਹਦੇ ਵਿੱਚ ਇਹ ਹੈ ਜੀ, ਇਹ 22 ਰਜਿਸਟਰਡ 23 ਹੈ ਜੀ। ਪੇਪਰ ਪੂਰੇ ਹੈ। PB01 number ਦੀ ਕਾਰ ਆ, 22 ਰਜਿਸਟਰਡ 23 ਹੈ, 80,000 ਚੱਲੀ ਹੈ, ਓਰੀਜਨਲ ਦੀ ਗਾਰੰਟੀ ਹੈ।
ਠੀਕ ਹੈ।
ਇਹ ਕਾਰ ਕੋਈ ਵੀਰ ਭਰਾ ਮੇਰਾ ਰੁਜ਼ਗਾਰ ਚਲਾਉਣਾ ਚਾਹੁੰਦਾ ਤਾਂ ਲੱਖ ਕੁ ਰੁਪਈਆ ਦੇ ਕੇ ਰੁਜ਼ਗਾਰ ਚਲਾ ਸਕਦਾ, ਬਾਕੀ ਕਾਰ ਦੇ ਉੱਪਰ ਲੋਨ ਹੋ ਜਾਣਾ ਜੀ।
ਬਾਕੀ ਲੋਨ ਹੋ ਜਾਊਗਾ ਤੇ ਕਿਸ਼ਤਾਂ ਤੁਸੀਂ ਉਤਾਰੀ ਜਾਓਗੇ।
ਕਿਸ਼ਤ ਭਰੀ ਚੱਲੋ ਤੇ ਕਾਰ ਚਲਾਈ ਚੱਲੋ।
80,000 ਚੱਲੀ ਆ ਬਈ। ਮੀਟਰ ਚੈੱਕ ਕਰਾ, ਨਾਲੇ ਅੰਦਰੋਂ ਕੰਡੀਸ਼ਨ ਚੈੱਕ ਕਰਾ।
ਮੀਟਰ ਦੀ, ਪੇਂਟ ਦੀ, ਐਕਸੀਡੈਂਟਲ ਦੀ ਰਿਟਨ ਦੇ ਵਿੱਚ ਗਾਰੰਟੀ ਹੋਊਗੀ। 80,000 ਚੱਲੀ ਹੈ, ਪੈਟਰੋਲ ਪਲੱਸ CNG ਹੈ, 22 ਰਜਿਸਟਰਡ 23 ਹੈ। ਲੱਖ ਕੁ ਰੁਪਈਆ ਡਾਊਨ ਪੇਮੈਂਟ ਦੇ ਕੇ ਬਾਕੀ ਕਾਰ ਦੇ ਉੱਪਰ ਲੋਨ ਹੋ ਜਾਊਗਾ ਜੀ, ਪਰ ਸਿਬਲ ਬੰਦੇ ਦਾ ਸਹੀ ਹੋਣਾ ਚਾਹੀਦਾ ਜੀ।
ਸਿਬਲ ਬੰਦੇ ਦਾ ਸਹੀ ਹੋਣਾ ਚਾਹੀਦਾ, ਲੋਨ ਹੋ ਜੂ, ਰੁਜ਼ਗਾਰ ਚ ਪੈ ਜਾਓਗੇ ਬਾਈ।
ਰੁਜ਼ਗਾਰ 'ਚ ਪੈ ਜਾਓਗੇ। 1 ਲੱਖ ਰੁਪਈਆ ਦੇ ਕੇ ਕੋਈ ਕੰਮ ਸ਼ੁਰੂ ਨਹੀਂ ਹੁੰਦਾ ਜੀ।
ਬਾਕੀ ਖਰਚਾ ਬਹੁਤ ਘੱਟ ਆ CNG ਦਾ।
ਬਹੁਤ ਡਿਮਾਂਡੇਬਲ ਕਾਰ ਹੈ ਜੀ ਇਹ।
ਤੇ ਬਾਈ ਜਿੰਨੀਆਂ ਆਪਾਂ ਗੱਡੀਆਂ ਦਿਖਾਈਆਂ ਨੇ, ਕੋਈ ਵੀ ਗੱਡੀ ਪਸੰਦ ਆਈ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰਕੇ ਗੱਡੀ ਬੁੱਕ ਕਰ ਸਕਦੇ ਹੋ, ਡਿਟੇਲ ਲੈ ਸਕਦੇ ਹੋ। ਤੇ ਆਪਾਂ ਖੜੇ ਹਾਂ Ganpati car bazar Muktsar Sahib. ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।